ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ Trudeau ਲਿਬਰਲ ਪਾਰਟੀ ਦੇ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਨੇ ਤੇ ਉਦੋਂ ਤੱਕ ਸਿਰਫ ਪ੍ਰਧਾਨ ਮੰਤਰੀ ਰਹਿਣਗੇ ਜਦੋਂ ਤੱਕ ਲਿਬਰਲ ਪਾਰਟੀ ਭਾਵ ਮਾਰਚ 9 ਤੱਕ ਆਪਣਾ ਨਵਾਂ ਆਗੂ ਨਹੀਂ ਚੁਣ ਲੈਂਦੀ, ਤੇ ਉਹਨਾਂ ਦੀ ਜਗ੍ਹਾ ਲੈਣ ਲਈ ਕਈ ਸਾਰੇ ਲੋਕ ਦੌੜ ਦੇ ਵਿੱਚ ਲੱਗੇ ਹੋਏ ਨੇ। ਪਰ ਜਿਹੜੇ ਸਰਵੇਖਣ ਪਿਛਲੇ ਹਫ਼ਤਿਆਂ ਦੇ ਵਿੱਚ, ਬਲਕਿ ਪਿਛਲੇ ਕਈ ਮਹੀਨਿਆਂ ਤੋਂ ਸਾਹਮਣੇ ਆਏ, ਉਹਨਾਂ ਮੁਤਾਬਕ ਜਸਟਿਨ Trudeau ਦੀ ਲਿਬਰਲ ਪਾਰਟੀ ਜਿਹੜੀ ਹੈ ਉਹ ਬਹੁਤ ਨਿਘਾਰ ਵੱਲ ਜਾ ਚੁੱਕੀ ਸੀ ਤੇ ਕੰਜ਼ਰਵੇਟਿਵ ਪਾਰਟੀ ਜਿਹੜੀ ਵਿਰੋਧੀ ਪਾਰਟੀ ਹੈ, ਕੰਜ਼ਰਵੇਟਿਵ ਪਾਰਟੀ ਤੇ ਉਹਨਾਂ ਦੇ ਆਗੂ ਪੀਅਰ ਪੋਲੀਐਵ ਆਪਣੇ ਆਪ ਨੂੰ ਕੈਨੇਡਾ ਦੇ ਪ੍ਰਧਾਨ ਮੰਤਰੀ ਵਜੋਂ ਵੀ ਪੇਸ਼ ਕਰਨ ਲੱਗੇ ਸੀ। ਉਹਨਾਂ ਨੇ ਮੁੱਦਿਆਂ ਦੇ ਉੱਪਰ ਬੜੇ ਠੋਕਵੇਂ ਬਿਆਨ ਦਿੱਤੇ, ਪਰ ਇੰਨੇ ਜ਼ਿਆਦਾ ਸਮਾਂ ਨਿਘਾਰ ਵਿੱਚ ਰਹਿਣ ਤੋਂ ਬਾਅਦ ਜਸਟਿਨ Trudeau ਦਾ ਅਸਤੀਫਾ, ਡੋਨਲਡ ਟਰੰਪ ਦਾ ਰਾਸ਼ਟਰਪਤੀ ਬਣਨਾ, ਇਸ ਸਭ ਦੌੜ ਤੋਂ ਬਾਅਦ ਆਖਿਰਕਾਰ ਲਿਬਰਲ ਪਾਰਟੀ ਦੇ ਅੰਕਾਂ ਦੇ ਵਿੱਚ ਥੋੜ੍ਹਾ ਜਿਹਾ ਸੁਧਾਰ ਹੋਣਾ ਸ਼ੁਰੂ ਹੋਇਆ। ਕਈ ਮਹੀਨਿਆਂ ਦੇ ਸਰਵੇਖਣਾਂ ਤੋਂ ਬਾਅਦ ਇਹ ਪਹਿਲੀ ਵਾਰੀ ਹੋਇਆ ਕਿ ਲਿਬਰਲ ਪਾਰਟੀ ਦੇ ਅੰਕਾਂ ਵਿੱਚ ਇੱਕ ਨਹੀਂ, ਦੋ ਨਹੀਂ, ਬਲਕਿ 8 ਅੰਕਾਂ ਤੱਕ ਦਾ ਵਾਧਾ ਸਰਵੇਖਣਾਂ ਮੁਤਾਬਕ ਹੋਇਆ। ਸਿਰਫ ਸਰਵੇਖਣ ਨੇ ਇਹ ਗੱਲ ਸਮਝ ਲੈਣੀ ਚਾਹੀਦੀ ਹੈ। ਜੇ ਇਸ ਵੇਲੇ ਚੋਣਾਂ ਹੁੰਦੀਆਂ ਨੇ ਤਾਂ ਕੈਨੇਡਾ ਦੇ ਵਿੱਚ ਸਰਵੇਖਣਾਂ ਮੁਤਾਬਕ ਹਾਲੇ ਵੀ ਕੰਜ਼ਰਵੇਟਿਵ ਪਾਰਟੀ ਦੀ ਸਰਕਾਰ ਬਣੇਗੀ, ਕਿਉਂਕਿ ਉਹਨਾਂ ਨੂੰ 41% ਕੈਨੇਡੀਅਨ ਵੋਟ ਪਾਉਣ ਲਈ ਤਿਆਰ ਨੇ। ਲਿਬਰਲ ਪਾਰਟੀ ਜੋ ਪਹਿਲਾਂ 20% ਤੇ ਅਟਕ ਗਈ ਸੀ, ਇਸ ਵੇਲੇ 28% ਤੇ ਆ ਪਹੁੰਚੇ ਨੇ। NDP ਜਿਹੜੀ ਹੈ ਉਹ 16% ਤੇ ਖਿਸਕ ਕੇ ਤੀਸਰੇ ਨੰਬਰ ਤੇ ਚਲੇ ਗਈ ਹੈ। 9% ਤੇ ਬਲਾਕ ਪਾਰਟੀ ਹੈ ਜੋ ਇਕੱਲੇ ਕਿਊਬੈਕ ਸੂਬੇ ਦੇ ਵਿੱਚ ਚੋਣਾਂ ਦੇ ਵਿੱਚ ਖੜੀ ਹੁੰਦੀ ਹੈ, ਆਪਣੇ ਉਮੀਦਵਾਰ ਖੜੇ ਕਰਦੀ ਹੈ। ਗ੍ਰੀਨ ਪਾਰਟੀ ਨੂੰ ਸਿਰਫ 3% ਲੋਕਾਂ ਦੀ ਹਮਾਇਤ ਆ। ਜੇ ਪਿਛਲੇ ਸਰਵੇਖਣਾਂ ਨਾਲ ਇਹਦਾ ਕੰਪੈਰੀਜ਼ਨ ਕੀਤਾ ਜਾਵੇ ਤਾਂ ਲਿਬਰਲ ਦੀ ਹਮਾਇਤ 7-8 ਅੰਕ ਵੱਧ ਚੁੱਕੀ ਹੈ। ਇੱਕ ਹੋਰ ਵੱਖਰੇ ਸਰਵੇਖਣ ਦੇ ਵਿੱਚ ਕੰਜ਼ਰਵੇਟਿਵ ਨੂੰ 42-43% ਲੋਕਾਂ ਦੀ ਅਜੇ ਵੀ ਹਮਾਇਤ ਹਾਸਲ ਹੈ, ਪਰ ਇਹਦੇ ਵਿੱਚ ਖਾਸ ਗੱਲ ਇਹ ਹੈ ਕਿ ਕੰਜ਼ਰਵੇਟਿਵ ਪਾਰਟੀ ਨੂੰ ਹੁਣ ਮੁੱਦੇ ਬਦਲਣੇ ਪੈ ਰਹੇ ਨੇ। ਕਿਉਂ? ਕਿਉਂਕਿ ਸਭ ਤੋਂ ਵੱਡਾ ਮੁੱਦਾ ਜਿਹੜਾ ਸੀ ਉਹ ਕਾਰਬਨ ਟੈਕਸ ਨੂੰ ਹੀ ਬਣਾਇਆ ਗਿਆ ਸੀ ਕਿ ਉਹ ਕਾਰਬਨ ਟੈਕਸ ਜਿਹੜਾ ਕੈਨੇਡੀਅਨਾਂ ਤੇ ਵਾਧੂ ਲਾਇਆ ਗਿਆ, ਤੇ ਪੀਅਰ ਪੋਲੀਐਵ ਕੰਜ਼ਰਵੇਟਿਵ ਪਾਰਟੀ ਦੇ ਆਗੂ ਇਹੀ ਕਹਿੰਦੇ ਰਹੇ ਕਿ ਅਸੀਂ ਉਹ ਟੈਕਸ ਖਤਮ ਕਰ ਦੇਵਾਂਗੇ। ਪਰ ਦੂਸਰੇ ਪਾਸੇ ਲਿਬਰਲ ਪਾਰਟੀ ਦੇ ਵਿੱਚ ਜਸਟਿਨ Trudeau ਦੀ ਜਗ੍ਹਾ ਲੈਣ ਲਈ ਜਿਹੜੇ ਦੋ ਉਮੀਦਵਾਰ ਮੋਹਰੀ ਨੇ, ਮਾਰਕ ਕਾਰਨੇ ਤੇ ਕ੍ਰਿਸਟੀਆ ਫਰੀਲੈਂਡ, ਉਹ ਦੋਵੇਂ ਪਹਿਲੇ ਕਹਿ ਚੁੱਕੇ ਨੇ ਕਿ ਜੇ ਉਹ ਪ੍ਰਧਾਨ ਮੰਤਰੀ ਬਣ ਜਾਂਦੇ ਨੇ ਤਾਂ ਉਹ ਕਾਰਬਨ ਟੈਕਸ ਨੂੰ ਖਤਮ ਕਰ ਦੇਣਗੇ। ਸੋ ਇਹ ਮੁੱਦਾ ਕੰਜ਼ਰਵੇਟਿਵ ਕੋਲੋਂ ਹਾਲ ਦੀ ਘੜੀ ਖੁੱਸਦਾ ਹੋਇਆ ਜਾਪ ਰਿਹਾ। ਪੀਅਰ ਪੋਲੀਐਵ ਡੋਨਲਡ ਟਰੰਪ ਦੇ ਮੁੱਦੇ ਤੇ ਵੀ ਖਬਰਾਂ ਵਿੱਚ ਬਣੇ ਰਹਿਣ ਲਈ ਸੰਘਰਸ਼ ਕਰ ਰਹੇ ਨੇ। ਇਸ ਤੋਂ ਪਹਿਲਾਂ ਉਹਨਾਂ ਨੇ ਬਹੁਤ ਸਾਰੇ ਮੁੱਦਿਆਂ ਤੇ ਸਰਕਾਰ ਦੀ ਖਿਚਾਈ ਬੜੇ ਮੌਕਿਆਂ ਤੇ ਕੀਤੀ ਹੈ। ਪਾਰਲੀਮੈਂਟ ਦਾ ਸੈਸ਼ਨ ਵੀ ਕੋਈ ਨਹੀਂ ਆਇਆ ਲੇਟਲੀ, ਪਰ ਜੋ ਹੁਣ ਮੁੱਦੇ ਖੜੇ ਹੋ ਰਹੇ ਨੇ ਉਹਨਾਂ ਦੇ ਵਿੱਚ ਪੀਅਰ ਪੋਲੀਐਵ ਡੋਨਲਡ ਟਰੰਪ ਦੇ ਮੁੱਦੇ ਤੇ ਥੋੜਾ ਪਿੱਛੇ ਚਲੇ ਗਏ ਨੇ ਤੇ ਲਿਬਰਲ ਪਾਰਟੀ ਦੇ ਆਗੂ ਤੇ ਲਿਬਰਲ ਪਾਰਟੀ ਖੁਦ ਤੇ ਪ੍ਰਧਾਨ ਮੰਤਰੀ ਦਾ ਅਹੁਦਾ ਇਹ ਜ਼ਿਆਦਾ ਖਬਰਾਂ ਦੇ ਵਿੱਚ ਆ ਗਿਆ। ਸੋ ਨਵੇਂ ਸਰਵੇਖਣਾਂ ਮੁਤਾਬਕ ਲਿਬਰਲ ਪਾਰਟੀ ਦਾ ਗ੍ਰਾਫ ਉਤਾਂਹ ਨੂੰ ਜਾਣਾ ਸ਼ੁਰੂ ਤਾਂ ਹੋਇਆ, ਪਰ ਕੰਜ਼ਰਵੇਟਿਵ ਤੋਂ ਅਜੇ ਕਾਫੀ ਥੱਲੇ ਹੈ ਜੀ।